ਉਹਨਾਂ ਸੰਗਠਨਾਂ ਨਾਲ ਗੱਲਬਾਤ ਸਾਡੀ ਸਿਰੇ ਨਹੀਂ ਲੱਗ ਸਕੀ। ਰਾਜੇਵਾਲ ਸਾਹਿਬ ਨਾਲ ਲੱਗ ਗਈ, ਡੱਲੇਵਾਲ ਸਾਹਿਬ ਨੇ ਸਾਨੂੰ ਸੁਣੀ ਨਹੀਂ ਗੱਲ ਸਾਡੀ, ਪੰਧੇਰ ਹੁਣਾਂ ਨਾਲ ਸਿਰੇ ਨਹੀਂ ਲੱਗੀ। ਉਹਨਾਂ ਨੇ ਅੰਦੋਲਨ ਦੇਤਾ। ਨੋ ਕਿਸੇ ਦੇ ਘਰ ਜਾਣ ਤੋਂ ਪਹਿਲਾਂ, ਕਿਸੇ ਦੇ ਵਿਆਹ 'ਚ ਜਾਣ ਤੋਂ ਪਹਿਲਾਂ ਜਾਂ ਤਾਂ ਇਨਵੀਟੇਸ਼ਨ ਆਏ ਜਾਂ ਤੁਹਾਡਾ ਇੰਨਾ ਹੱਕ ਹੋਵੇ ਕਿ ਮੈਂ ਉਸ ਵਿਆਹ 'ਚ ਜਾਊਂਗਾ, ਮੈਨੂੰ ਕੋਈ ਕਹੂਗਾ ਨਹੀਂ ਗਾ। ਸ਼ਿਵ ਕੁਮਾਰ ਕੱਕਾ ਜੀ ਮੱਧ ਪ੍ਰਦੇਸ਼ ਦੇ ਨੇ, ਡੱਲੇਵਾਲ ਸਾਹਿਬ ਦੇ ਲੀਡਰ ਨੇ, ਉਹਨਾਂ ਨੇ ਉੱਥੋਂ ਕਮੈਂਟ ਪਾਤਾ ਕਿ SKM ਨੂੰ ਸਾਡੇ ਅੰਦੋਲਨ ਤੇ ਕੁਝ ਵੀ ਬੋਲਣ ਦੀ ਜ਼ਰੂਰਤ ਨਹੀਂ ਹੈ। ਈਗੋ ਉਹ ਸੀ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਤੁਸੀਂ ਨਾ ਆਓ। ਉਹਨਾਂ ਨੂੰ ਅਸੀਂ ਕਿਹਾ ਸੀ ਆਓ ਮਿਲੀਏ ਆਪਾਂ, ਉਹ ਕਹਿੰਦੇ ਨਹੀਂ, ਤੁਸੀਂ ਪੋਲੀਟੀਕਲ ਲੋਕ ਹੋ, ਅਸੀਂ ਤੁਹਾਡੇ ਨਾਲ ਨਹੀਂ ਗੱਲ ਕਰਨੀ। ਅਸੀਂ ਤਾਂ ਅੰਦੋਲਨ ਤੋਂ ਪਹਿਲਾਂ ਇਕੱਠੇ ਹੋਣਾ ਚਾਹੁੰਦੇ ਸੀਗੇ। ਮੈਂ ਡੱਲੇਵਾਲ ਨੂੰ ਫੋਨ ਕੀਤਾ, ਉਹਨਾਂ ਨੇ ਕਿਹਾ ਕਿ ਅਸੀਂ ਕੋਈ ਗੱਲਬਾਤ ਕਰਨ ਲਈ ਤਿਆਰ ਨਹੀਂ ਹੈਗੇ। ਅਗਰ ਇਸ ਅੰਦੋਲਨ ਨੂੰ ਸੱਟ ਪੈ ਜਾਂਦੀ ਹੈ, ਇਹ ਅੰਦੋਲਨ ਅਗਰ ਵੀਕ ਪੈ ਕੇ ਹੋ ਜਾਂਦਾ, ਤਾਂ ਇਹ ਪੂਰੇ ਸਾਡੇ ਦੇਸ਼ ਦੀ ਇੱਕ ਜਿਹੜੀ ਕਿਸਾਨਾਂ ਦੀ ਚਲਾਈ ਹੋਈ ਤੇ ਚੱਲ ਰਹੀ ਲਹਿਰ ਹੈ ਜਿਹੜੀ, ਇਹ ਉਹਦੇ ਤੇ ਅਸਰ ਪੈਣਾ। ਸਾਡੇ ਗੱਲਬਾਤ
ਡੱਲੇਵਾਲ ਜੀ ਦੀ ਸਿਹਤ ਖਰਾਬ ਆ, ਤੁਸੀਂ ਹਾਲ ਪੁੱਛਣ ਜਾਓਗੇ ਹਸਪਤਾਲ ਦੇ ਵਿੱਚ ਦਾਖਲ?
ਪੁੱਛ ਲੂ, ਮੈਂ ਨਹੀਂ ਜਾਊਂਗਾ, ਮੇਰੀ ਟੀਮ ਭੇਜ ਦੂੰਗਾ ਮੈਂ।
ਸੋ ਸਾਡੇ ਨਾਲ ਨੇ ਕਿਸਾਨ ਆਗੂ ਦਰਸ਼ਨਪਾਲ ਜੀ। ਕੋਡ ਆਫ ਕੰਡਕਟ ਲੱਗਣਾ ਸੀ, ਚੋਣਾਂ ਦਾ ਮੌਕਾ, ਉਹਨਾਂ ਦਾ ਟਾਈਮ ਸਹੀ ਸੀ ਕਿ ਜਿਹੜੀਆਂ 2020 ਦੀਆਂ ਮੰਗਾਂ ਮੰਨੀਆਂ ਹੋਈਆਂ ਹਜੇ ਤੱਕ ਅਧੂਰੀਆਂ ਸੀ, ਉਹਨਾਂ ਨੇ ਸੋਚਿਆ ਕਿ ਵੋਟਾਂ ਦਾ ਟਾਈਮ ਆ, ਦਬਾਅ ਬਣਾ ਦਈਏ। SKM ਕੀ ਕਰ ਰਿਹਾ ਸੀ ਇਸ ਟਾਈਮ?
SKM ਨੇ ਵੀ ਆਪਣਾ ਪਲਾਨ ਕੀਤਾ ਹੋਇਆ ਸੀਗਾ ਵੀ ਅਸੀਂ ਕਰਾਂਗੇ, ਦਿੱਲੀ ਮਾਰਚ ਕਰਾਂਗੇ, ਲੇਕਿਨ ਉਹ ਅਸੀਂ ਐਕਸ਼ਨ ਦੇ ਵਿੱਚ ਨਹੀਂ, ਅਸੀਂ ਆਪਣੇ ਡਿਫਰੈਂਟ ਕਿਸਮ ਦੇ, ਜਿਵੇਂ ਤੁਹਾਨੂੰ ਪਤਾ ਹੋਊਗਾ 26, 27, 28 ਨੂੰ ਇੱਥੇ ਕੀਤਾ।
ਪਰ ਉਹ ਐਕਸ਼ਨ ਦੇ ਵਿੱਚ ਨਹੀਂ ਆਇਆ।
ਉਸ ਤੋਂ ਬਾਅਦ ਅਸੀਂ ਟ੍ਰੇਡ ਯੂਨੀਅਨ ਨਾਲ ਮਿਲ ਕੇ ਤਿੰਨ ਇੱਕ ਪੂਰੇ ਦੇਸ਼।
ਪਰ ਤੁਹਾਨੂੰ ਨਹੀਂ ਲੱਗਦਾ ਕਿ ਸੈਂਟਰ ਤੇ ਦਬਾਅ ਨਹੀਂ ਪਰ ਬਣਾ ਪਾਇਆ SKM?
ਨਹੀਂ, ਮੈਨੂੰ ਤਾਂ ਲੱਗਦਾ ਸੈਂਟਰ ਐਸਕੇ, ਦੇਖੋ, ਮੈਨੂੰ ਇਹ ਲੱਗਦਾ ਕਿ SKM ਇੱਕ ਐਸੀ ਐਂਟੀਟੀ ਬਣ ਗਿਆ ਕਿ ਸੈਂਟਰ ਦੀਆਂ ਅੱਖਾਂ ਵਿੱਚ ਬਹੁਤ ਚੁਭਦਾ ਉਹ। ਇਹ ਸਹੀ ਗੱਲ ਹੈ, ਇਸ ਅੰਦੋਲਨ ਦੇ ਵਿੱਚ ਜੋ ਉਹਨਾਂ ਸਾਥੀਆਂ ਨਾਲ ਹੋਇਆ ਇਹਦਾ ਅਸੀਂ ਵਿਰੋਧ ਕਰਦੇ ਹਾਂ, ਲੇਕਿਨ SKM ਅਜੇ ਵੀ ਸੈਂਟਰ ਗਵਰਨਮੈਂਟ ਲਈ ਇੱਕ ਵੱਡੀ ਚੁਣੌਤੀ ਹੈ। ਬਣਿਆ ਉਹ 2021 ਤੋਂ ਬਾਅਦ, ਅੱਜ ਵੀ ਹੈ ਔਰ ਤਾਕਤ ਵੀ ਹੈ, ਇਕੱਲੇ Punjab ਹਰਿਆਣਾ 'ਚ ਨਹੀਂ, ਸਾਰੇ ਦੇਸ਼ 'ਚ ਹੈ।
ਮੈਂ ਤੁਸੀਂ ਕਹਿ ਰਹੇ ਹੋ ਕਿ ਇਹਨੂੰ ਸਿਰਫ Punjab ਦਾ ਅੰਦੋਲਨ ਨਾ ਰੱਖੋ, ਨਹੀਂ ਤਾਂ ਇਹਨੂੰ ਸਿੱਖਾਂ ਦਾ ਤੇ ਖਾਲਿਸਤਾਨ ਦਾ ਬਣਾ ਦਿੱਤਾ ਜਾਏਗਾ, ਪਰ ਤੁਹਾਨੂੰ ਨਹੀਂ ਲੱਗਦਾ ਦੂਸਰੀਆਂ ਸਟੇਟਾਂ ਦੇ ਵਿੱਚ ਉਸ ਤਰ੍ਹਾਂ ਦਾ ਐਕਸ਼ਨ ਨਹੀਂ ਹੋ ਰਿਹਾ ਕਿ ਅੰਦੋਲਨ ਸਿਰਫ Punjab ਦਾ ਹੀ ਇਸੇ ਰਿਹਾ? ਤੁਸੀਂ ਕਸੂਰ ਮੀਡੀਆ ਦਾ ਕੱਢ ਰਹੇ ਹੋ।
ਨਹੀਂ, 220, ਮੈਂ ਮੀਡੀਆ ਦੀ ਗੱਲ ਨਹੀਂ ਕਰਦਾ। 2021 'ਚ ਵੀ ਇਹੀ ਪ੍ਰੋਬਲਮ ਸੀ, ਲੇਕਿਨ 2021 'ਚ ਤੁਸੀਂ ਹਰਿਆਣੇ 'ਚ ਦੇਖੋ ਕਿੱਡਾ ਵੱਡਾ ਅੰਦੋਲਨ ਸੀ, ਯੂਪੀ 'ਚ ਵੀ ਸੀ, ਬਾਕੀ ਥਾਵਾਂ 'ਤੇ ਘੱਟ ਸੀਗਾ। ਲੇਕਿਨ ਮੈਂ ਕਹਿੰਦਾ ਕਿ ਸੈਂਟਰ ਗਵਰਨਮੈਂਟ ਦੀਆਂ ਕੋਈ ਇਸ ਕਿਸਮ ਦੀਆਂ ਅਗਰ ਚਾਲਾਂ ਨੇ, ਉਹ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ। ਸਾਡਾ ਮੇਨ ਮਕਸਦ ਹੈ ਮੰਗਾਂ ਮਨਵਾਉਣਾ, ਨੰਬਰ 1। ਨੰਬਰ 2, ਦੇਖੋ ਮੰਗਾਂ ਮੰਨਣੀਆਂ ਦਿੱਲੀ ਨੇ, ਦਿੱਲੀ ਨੂੰ ਪ੍ਰੈਸ਼ਰਾਈਜ਼ ਕਰਨਾ ਹੀ ਪੈਣਾ। ਉਹ ਫਿਜ਼ੀਕਲੀ ਜਾ ਕੇ ਕਰਨਾ ਹੈ ਜਾਂ ਪੂਰੇ ਦੇਸ਼ ਦੇ ਵਿੱਚ BJP Delhi ਦੇ ਵਿਰੋਧ 'ਚ ਕੋਈ ਅੰਦੋਲਨ ਖੜਾ ਹੋ ਕੇ ਹੋਣਾ, ਇਹ ਸਮਾਂ ਦੱਸੂਗਾ। ਲੇਕਿਨ ਇਹ ਗੱਲ ਬੜੀ ਪੱਕੀ ਹੈ ਕਿ ਇਹ ਮੰਗਾਂ ਜਿਹੜੀਆਂ ਅੱਜ ਡਿਮਾਂਡ ਚਾਰਟਰ ਨੇ, ਇਹ ਕੋਈ ਸੂਬਾ ਸਰਕਾਰਾਂ ਨੇ ਨਹੀਂ ਹੈਗੀਆਂ, ਦਿੱਲੀ ਦੀਆਂ ਨੇ। ਦੇਖੋ, SKM ਉਹਨਾਂ ਹੀ ਮੰਗਾਂ ਤੇ SKM ਲੜਦਾ। ਨੰਬਰ 1, ਅਸੀਂ ਮੋਰਲੀ, ਐਂਡ ਵਿਦ the demands, ਉਸ ਡਿਮਾਂਡਸ ਦੇ ਨਾਲ ਹੈ। ਅਸੀਂ ਉਹਨਾਂ ਨਾਲ ਹੋ ਰਹੇ ਤਸ਼ੱਦਦ ਦੇ ਵਿਰੋਧ 'ਚ ਆ। ਲੇਕਿਨ ਇੱਕ ਹੁੰਦਾ ਕਿ ਸਾਡੇ SKM ਦੇ ਅੰਦਰ ਜੋ ਡਿਫਰੈਂਸਸ ਆਏ ਸੀ, ਕਿਉਂਕਿ ਅੰਦੋਲਨ ਤੋਂ ਪਹਿਲਾਂ ਅਸੀਂ ਉਹਨਾਂ ਸੰਗਠਨਾਂ ਨਾਲ ਗੱਲਬਾਤ ਚਲਾਈ ਸੀ, ਉਹਨਾਂ ਸੰਗਠਨਾਂ ਨਾਲ ਗੱਲਬਾਤ ਸਾਡੀ ਸਿਰੇ ਨਹੀਂ ਲੱਗ ਸਕੀ। ਰਾਜੇਵਾਲ ਸਾਹਿਬ ਨਾਲ ਲੱਗ ਗਈ, ਡੱਲੇਵਾਲ ਸਾਹਿਬ ਨੇ ਸਾਨੂੰ ਸੁਣੀ ਨਹੀਂ ਗੱਲ ਸਾਡੀ, ਪੰਧੇਰ ਹੁਣਾਂ ਨਾਲ ਸਿਰੇ ਨਹੀਂ ਲੱਗੀ, ਉਹਨਾਂ ਨੇ ਅੰਦੋਲਨ ਦੇਤਾ। ਨੋ ਕਿਸੇ ਦੇ ਘਰ ਜਾਣ ਤੋਂ ਪਹਿਲਾਂ, ਕਿਸੇ ਦੇ ਵਿਆਹ 'ਚ ਜਾਣ ਤੋਂ ਪਹਿਲਾਂ ਜਾਂ ਤਾਂ ਇਨਵੀਟੇਸ਼ਨ ਆਏ ਜਾਂ ਤੁਹਾਡਾ ਇੰਨਾ ਹੱਕ ਹੋਵੇ ਕਿ ਮੈਂ ਉਸ ਵਿਆਹ 'ਚ ਜਾਊਂਗਾ, ਮੈਨੂੰ ਕੋਈ ਕਹੂਗਾ ਨਹੀਂਗਾ। ਸੋ ਇਸ ਕਰਕੇ ਉਸ ਵਿਆਹ ਦੀ ਖੈਰ ਮਨਾਉਣੀ ਚਾਹੀਦੀ ਹੈ, ਉਹਨੂੰ ਕਾਮਯਾਬ ਹੋਣ ਲਈ ਬਲਕਿ ਸਾਨੂੰ ਦੁਆ ਕਰਨੀ ਚਾਹੀਦੀ ਹੈ। ਪਰ ਜੇ ਅਸੀਂ ਜਾ ਕੇ ਲੱਗੇ ਉਹਨਾਂ ਨੂੰ, ਕਿਉਂਕਿ ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਣ ਦੇਣੀ ਚਾਹੁੰਦਾ ਕਿ ਸਾਡੇ ਕੁਝ ਸਾਥੀਆਂ ਨੇ ਇਸ ਜਿਹੜਾ ਸਟਰਗਲ ਚੱਲ ਰਿਹਾ ਹੈ ਉਹਦੇ ਵਿੱਚ ਇੰਨਾ ਕੁ ਬੋਲਣ ਦੀ ਕੋਸ਼ਿਸ਼ ਕੀਤੀ ਕਿ ਉਹ ਮੈਂ ਅਪੀਲ ਕਰਦਾ ਕਿ ਉੱਥੇ ਲੜ ਰਹੇ ਸਾਥੀਆਂ ਨੂੰ ਕਿ ਇਹਨੂੰ ਪੀਸਫੁਲ ਰੱਖਿਆ ਜਾਵੇ। ਤਾਂ ਸ਼ਿਵ ਕੁਮਾਰ ਕੱਕਾ ਜੀ ਮੱਧ ਪ੍ਰਦੇਸ਼ ਦੇ ਨੇ, ਡੱਲੇਵਾਲ ਸਾਹਿਬ ਦੇ ਲੀਡਰ ਨੇ, ਉਹਨਾਂ ਨੇ ਉੱਥੋਂ ਕਮੈਂਟ ਪਾਤਾ ਕਿ SKM ਨੂੰ ਸਾਡੇ ਅੰਦੋਲਨ ਤੇ ਕੁਝ ਵੀ ਬੋਲਣ ਦੀ ਜ਼ਰੂਰਤ ਨਹੀਂ ਹੈ, ਨੰਬਰ 1। ਨੰਬਰ 2, ਦੇਖੋ ਜਿਸ ਕਿਸਮ ਦੇ ਮਾਹੌਲ ਬਣੇ ਸੀ ਪਹਿਲਾਂ, ਉਹਦੇ 'ਚ ਨਾ ਸਾਨੂੰ ਜ਼ਰੂਰ ਜਿਹੜੀ ਹੁਣ ਕਮੇਟੀ ਅਸੀਂ 6 ਮੈਂਬਰੀ ਬਣਾਈ ਹੈ, ਇਸੇ ਲਈ ਬਣਾਈ ਹੈ ਕਿ ਜਿਹੜਾ ਪੇਚ ਜ਼ਿਆਦਾ ਕੱਸਿਆ ਹੋਇਆ ਉਸ ਨੂੰ ਢਿੱਲਾ ਕਰਕੇ ਰੈਲਾ ਮਾਹੌਲ ਬਣਾ ਕੇ। ਅੱਜ ਕੋਈ ਵੀਡੀਓ ਆਈ ਹੈ ਅਲੱਗ ਬਾਤ ਹੈ, ਅੱਜ ਕੋਈ ਵੀਡੀਓ ਆਈ ਅਲੱਗ ਬਾਤ ਹੈ। ਮੈਂ ਪੰਧੇਰ ਦੀ ਗੱਲ ਮੰਨ ਸਕਦਾ ਕਿ ਪੰਧੇਰ ਨੇ ਵੀਡੀਓ ਹੀ ਨਹੀਂ ਕੀਤੀਆਂ, ਫਿਜ਼ੀਕਲੀ ਵੀ ਮੈਸੇਜ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਡੱਲੇਵਾਲ ਸਾਹਿਬ ਨੇ ਕੋਈ ਐਸੀ ਵੀਡੀਓ ਨਹੀਂ ਪਾਈ। ਅਗਰ ਅੱਜ ਵੀਡੀਓ ਕੋਈ ਆਈ ਆ ਉਹਨੂੰ ਅਸੀਂ ਕੰਸੀਡਰ ਕਰਾਂਗੇ। ਅਸੀਂ 6 ਮੈਂਬਰੀ ਜੋ ਕਮੇਟੀ ਬਣਾਈ ਹੈ ਇਸੇ ਲਈ ਬਣਾਈ ਹੈ ਵੀ ਜੇ ਉਹ ਇਹ ਵੀ ਕਹਿਣਗੇ ਅਸੀਂ ਗੱਲ ਨਹੀਂ ਕਰਨੀ ਤਾਂ ਵੀ ਅਸੀਂ ਕਹਾਂਗੇ ਵੀ ਆਓ ਆਪਾਂ ਗੱਲ ਕਰੀਏ, ਸਮੇਂ ਦੀ ਜ਼ਰੂਰਤ ਹੈ। ਜੇ ਅਸੀਂ ਉਹਨਾਂ ਤੇ ਹੋ ਰਹੇ ਜ਼ਬਰ ਦਾ ਵਿਰੋਧ ਕਰ ਰਹੇ ਹਾਂ, ਅਸੀਂ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਕਰ ਰਹੇ ਹਾਂ, ਅਸੀਂ ਪਰਚਾ 302 ਦਾ ਮੰਗਣ ਦੀ ਗੱਲ ਕਰ ਰਹੇ ਹਾਂ, ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਇਹ ਸਰਕਾਰ ਇਸ ਕਿਸਮ ਦੀ ਦਮਨਕਾਰੀ ਨੀਤੀਆਂ ਬੰਦ ਕਰੇ। ਤਾਂ ਜਾਂ ਅਸੀਂ ਕੱਲ੍ਹ ਨੂੰ ਜਾਂ ਪਿਛਲੇ ਦਿਨਾਂ 'ਚ ਰੇਲ ਰੋਕੀ ਹੈ ਜਾਂ ਟੋਲ ਪਲਾਜ਼ੇ ਅੱਜ ਵੀ ਬੰਦ ਨੇ, BJP ਦੇ ਘਰਾਂ ਦੇ ਉੱਤੇ ਧਰਨੇ ਲੱਗੇ ਹੋਏ ਨੇ, ਤੁਹਾਨੂੰ ਲੱਗਦਾ ਨਹੀਂ ਇਹ ਸਪੋਰਟ ਹੀ ਹੈ? ਮੈਂ ਫੇਰ ਇਹ ਕਹਿੰਦਾ ਕਿ ਇਸ ਤੋਂ ਪਹਿਲਾਂ ਕਿ ਕੋਈ ਉੱਥੇ ਦੀ ਮਿਸ ਹੈਪ ਨੂੰ ਇਹ ਕਿਹਾ ਜਾਵੇ ਵੀ ਇਹਨਾਂ ਨੇ ਕਰਵਾਤੀ, ਇਹਦੇ ਤੋਂ ਪਹਿਲਾਂ ਕੁਝ ਰਿਲੇਸ਼ਨ ਜਾਂ ਇਕੁਏਸ਼ਨ ਨੇ ਉਹ ਠੀਕ ਹੋ ਜਾਣੀਆਂ ਚਾਹੀਦੀਆਂ ਨੇ, ਉਹਦੇ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਈਗੋ ਉਹ ਸੀ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਤੁਸੀਂ ਨਾ ਆਓ, ਉਹਨਾਂ ਨੂੰ ਅਸੀਂ ਕਿਹਾ ਸੀ ਆਓ ਮਿਲੀਏ ਆਪਾਂ, ਉਹ ਕਹਿੰਦੇ ਨਹੀਂ ਤੁਸੀਂ ਪੋਲੀਟੀਕਲ ਲੋਕ ਹੋ, ਅਸੀਂ ਤੁਹਾਡੇ ਨਾਲ ਨਹੀਂ ਗੱਲ ਕਰਨੀ। ਅਸੀਂ ਤਾਂ ਅੰਦੋਲਨ ਤੋਂ ਪਹਿਲਾਂ ਇਕੱਠੇ ਹੋਣਾ ਚਾਹੁੰਦੇ ਸੀਗੇ। ਅਸੀਂ ਬਕਾਇਦਾ ਲੁਧਿਆਣਾ ਮੀਟਿੰਗ ਦੇ ਵਿੱਚ ਪੰਜ ਪੰਜ ਲੋਕ, 15 ਲੋਕਾਂ ਦੀਆਂ ਪੰਜ ਪੰਜ ਜਣਿਆਂ ਦੀਆਂ 3 ਕਮੇਟੀਆਂ ਬਣਾਈਆਂ। ਬੂਟਾ ਸਿੰਘ ਸ਼ਾਦੀਪੁਰ ਇੱਥੇ ਹੋਣਗੇ, ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ ਰਿਪੋਰਟ ਕੀਤਾ। ਮੈਂ ਡੱਲੇਵਾਲ ਨੂੰ ਫੋਨ ਕੀਤਾ, ਉਹਨਾਂ ਨੇ ਕਿਹਾ ਕਿ ਅਸੀਂ ਕੋਈ ਗੱਲਬਾਤ ਕਰਨ ਲਈ ਤਿਆਰ ਨਹੀਂ ਹੈਗੇ। ਨੰਬਰ 1 ਤਾਂ ਗੱਲ ਇਹ ਹੈ। ਦੂਸਰਾ ਦੇਖੋ, ਅਸੀਂ ਵੀ ਵੱਡਾ ਫੋਰਮ ਹੈ, ਇਸ ਵੱਡੇ ਫੋਰਮ ਦੇ ਅੰਦਰ ਵੱਖ-ਵੱਖ ਵਿਊਜ਼ ਹੋ ਸਕਦੇ ਨੇ, ਲੇਕਿਨ ਸਾਰਿਆਂ ਦੀ ਮਨਸ਼ਾ ਇਹ ਹੈ ਕਿ ਇਹ ਜਿਹੜਾ ਇਹਦਾ ਅਸਰ ਜੇ ਹੋਊਗਾ, ਅਗਰ ਇਸ ਅੰਦੋਲਨ ਨੂੰ ਸੱਟ ਪੈ ਜਾਂਦੀ ਹੈ, ਇਹ ਅੰਦੋਲਨ ਅਗਰ ਵੀਕ ਪੈ ਕੇ ਉਹ ਹੋ ਜਾਂਦਾ, ਤਾਂ ਇਹ ਪੂਰੇ ਸਾਡੇ ਦੇਸ਼ ਦੀ ਇੱਕ ਜਿਹੜੀ ਕਿਸਾਨਾਂ ਦੀ ਚਲਾਈ ਹੋਈ ਤੇ ਚੱਲ ਰਹੀ ਲਹਿਰ ਹੈ ਜਿਹੜੀ, ਇਹ ਉਹਦੇ ਤੇ ਅਸਰ ਪੈਣਾ। ਸਾਡੇ ਉਹ 2 ਏਕੜ ਦਾ ਮਾਲਕ ਹੈ, ਦੋ ਭੈਣਾਂ ਦਾ ਭਰਾ ਸੀ, ਔਰ ਉਹਦੇ ਅਖਬਾਰ ਇੰਡੀਅਨ ਐਕਸਪ੍ਰੈਸ ਨੇ ਜਾਂ ਟਾਈਮਜ਼ ਆਫ ਇੰਡੀਆ ਨੇ ਅੱਜ ਇਹ ਲਿਖਿਆ ਕਿ ਮੈਂ ਉੱਥੇ ਇਸ ਲਈ ਗਿਆ ਸੀ ਅੰਦੋਲਨ 'ਚ ਵੀ ਸ਼ਾਇਦ ਕਰਜ਼ੇ ਮੁਕਤ ਹੋ ਜਾਵਾਂ, 16 ਲੱਖ ਰੁਪਏ ਦਾ ਕਰਜ਼ਾ ਸੀ ਉਸ ਤੇ। ਸੋ ਇਹ ਜਿਹੜੀ ਫੀਲਿੰਗ ਹੈ ਲੋਕਾਂ ਦੇ ਅੰਦਰ, ਇਹਨੂੰ ਮੈਂ ਕਿਵੇਂ ਕਹੂੰਗਾ ਵੀ ਉਹ ਕਿਸਾਨਾਂ ਦਾ ਨਹੀਂ ਹੈ।
ਦਰਸ਼ਨਪਾਲ ਜੀ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਸੜਕਾਂ ਤੇ ਉੱਥੇ ਬਾਰਡਰਾਂ ਦੇ ਉੱਪਰ ਕਿਸਾਨ ਬੈਠੇ, ਉਹਨਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਉਹਨਾਂ ਨੂੰ ਸਮਝ ਨਹੀਂ ਆਏਗਾ ਕਿ ਉਹ ਕਿਸ ਜਥੇਬੰਦੀ ਦੇ ਮਗਰ ਤੁਰਨ, ਕਿਉਂਕਿ ਮੰਗਾਂ ਤਾਂ ਸੇਮ ਨੇ?
ਨਹੀਂ ਨਹੀਂ, ਦੇਖੋ ਜੀ, ਮੈਂ ਤੁਹਾਨੂੰ ਦੱਸਾਂ, ਉਹ ਕਿਸਾਨਾਂ ਨੂੰ ਨਹੀਂ ਪਤਾ ਲੱਗਦਾ, ਕਿਸਾਨਾਂ ਦੇ ਲੀਡਰ ਵੀ ਨੇ ਨਾ, ਕਿਸਾਨਾਂ ਦੇ ਲੀਡਰ ਨੇ, ਦੋ ਭਰਾ ਨੇ, ਉਹਨਾਂ ਦੇ ਦੋ ਪਰਿਵਾਰ ਨੇ। ਪਰਿਵਾਰਾਂ ਦੇ ਸਮੱਸਿਆਵਾਂ ਨੂੰ ਹੱਲ ਕਰਨ ਲਈ ਪਹਿਲਾਂ ਤਾਂ ਉਹਨਾਂ ਦੇ ਜਿਹੜੇ ਮੇਨ ਘਰ ਦੇ ਲਾਣੇਦਾਰ ਨੇ, ਉਹਨਾਂ ਨੂੰ ਹੱਲ ਕਰਨਾ ਹੁੰਦਾ ਨਾ। ਆਪਾਂ ਕਿਸਾਨ ਨੀਚੇ, ਠੀਕ ਹੈ ਤੁਹਾਡੀ ਗੱਲ, ਕਿਸਾਨ ਭੋਲੇ ਨੇ, ਕਿਸਾਨ ਇਸ਼ੂ ਬੇਸਡ ਗਏ ਨੇ ਉੱਤੇ, ਪਰ ਜਿਹੜੀ ਕਿਸਾਨ ਜਥੇਬੰਦੀਆਂ ਦੇ ਲੀਡਰ ਨੇ ਸਮੇਤ ਸਾਡੇ, ਸਾਨੂੰ ਆਪਣੇ ਕਿਸਾਨਾਂ ਨੂੰ ਵੀ ਸਮਝਾਉਣਾ ਪਊਗਾ ਵੀ ਉਹਨਾਂ ਨਾਲ ਗੱਲਬਾਤ ਕਰਕੇ ਮਸਲਾ ਹੱਲ ਹੋਊਗਾ। ਗੱਲਬਾਤ
ਡੱਲੇਵਾਲ ਜੀ ਦੀ ਸਿਹਤ ਖਰਾਬ ਆ, ਤੁਸੀਂ ਹਾਲ ਪੁੱਛਣ ਜਾਓਗੇ ਹਸਪਤਾਲ ਦੇ ਵਿੱਚ?
ਪੁੱਛ ਲੂ, ਮੈਂ ਨਹੀਂ ਜਾਊਗਾ, ਮੇਰੀ ਟੀਮ ਭੇਜ ਦੂੰਗਾ ਮੈਂ। ਮੇਰੇ ਜ਼ਿਲ੍ਹੇ 'ਚ ਮਿਲਦਾ, ਮੇਰੀ ਟੀਮ ਜਾ ਕੇ ਆ। ਮੇਰੇ ਕਿਸੇ ਡੱਲੇਵਾਲ ਸਾਹਿਬ ਨਾਲ, ਕਾਕੇ ਨਾਲ, ਸੁਣ ਲਓ, ਪੰਧੇਰ ਉਹਨਾਂ ਨਾਲ ਕੋਈ ਮਤਭੇਦ ਨਹੀਂ। ਮੈਂ ਤਾਂ ਇੱਕ ਕਿਸਮ ਦਾ ਬੰਦਾ, ਮੇਰਾ ਜਮਾ ਵਿਰੋਧੀ ਹੋਵੇ ਉਹਦੇ ਨਾਲ ਵੀ। ਮੈਂ ਤਾਂ ਇਹ ਕਹਿੰਦਾ ਕਿ ਸ਼ੰਭੂ ਬਾਰਡਰ ਤੇ ਮੇਨ ਲੀਡਰਸ਼ਿਪ ਹੈ, ਖਨੌਰੀ ਬਾਰਡਰ ਤੇ ਲੀਡਰਸ਼ਿਪ ਹੈ ਨਹੀਂ ਗੀ, ਬੜੀ ਘਾਟ ਹੈ, ਲੀਡਰਸ਼ਿਪ ਦੀ ਘਾਟ ਹੈ। ਉਹਨਾਂ ਨੂੰ ਜ਼ਰੂਰ ਅਸਲ 'ਚ ਕੁਝ ਲੀਡਰ ਉੱਧਰ ਭੇਜਣੇ ਚਾਹੀਦੇ, ਕੁਝ ਉੱਧਰ ਲੀਡਰ ਭੇਜਣੇ ਚਾਹੀਦੇ ਆ। ਇਹ ਜਿਹੜਾ ਨਾ Punjab ਦਾ ਤੇ ਹਰਿਆਣੇ ਦਾ, ਮੈਂ ਹੁਣ Punjab ਦਾ ਹੀ ਕਹੂੰਗਾ ਹਾਲੇ, ਇਹਦੇ 'ਚ Punjab ਦੇ ਲੋਕਾਂ ਦਾ ਦਿੱਲੀ ਨਾਲ ਇੱਕ ਹਿਸਟੋਰਿਕ, ਰਿਲੀਜੀਅਸ ਐਂਡ ਕਹਿ ਲਓ ਕਿ ਬਹੁਤ ਸਾਰੇ ਇਸ਼ੂ ਦੇ ਉੱਤੇ ਟਕਰਾਅ ਹੈ। ਜਦੋਂ ਟਕਰਾਅ ਵਾਸਤੇ ਜਥੇਬੰਦੀਆਂ ਜਾਂ ਕੋਈ ਜਥੇ ਚੱਲਦੀਆਂ ਨੇ, ਇਹ ਪੁਰਾਣਾ ਕੋਈ ਹੁਣ ਦਾ ਨਹੀਂ ਹੈ, ਬਹੁਤ ਪੁਰਾਣਾ। ਇਹ ਲੋਕ ਮਨਾਂ ਵਿੱਚ ਬੈਠੀ ਹੋਈ ਚੀਜ਼ ਹੈ। ਲੋਕ ਵੱਡੀ ਗਿਣਤੀ 'ਚ ਉਹਦੇ ਲਈ ਉੱਠੇ ਨੇ ਤੇ ਉੱਠਣਗੇ ਵੀ। ਤੇ ਉਹਨੇ ਮੈਂ ਉਹ ਗੱਲ ਤੁਹਾਡੀ ਪੂਰੀ ਕਰਦਾ। ਇਸ ਕਰਕੇ ਲੀਡਰਾਂ ਨੂੰ ਇਹ ਚਾਹੀਦਾ ਸੀ, ਹਲੇ ਵੀ ਚਾਹੀਦਾ ਕਿ ਉਹ balance in between masses and leadership 'ਚ ਬਣਾਉਣ। ਔਰ ਮੈਂ ਅਜੇ ਵੀ ਇਹ ਕਹਿੰਦਾ ਕਿ ਟਕਰਾਅ ਵਾਲੀ ਨੀਤੀ ਛੱਡ ਕੇ ਕੋਈ ਐਸਾ ਰਸਤਾ ਲੱਭਣ ਜਿਸ ਰਸਤੇ ਦੇ ਉੱਤੇ ਅਗਰ ਮੰਨ ਲਓ 40,000 ਲੋਕ ਨੇ ਸ਼ੰਭੂ ਬਾਰਡਰ ਤੇ, ਤੁਹਾਨੂੰ ਲੱਗਦਾ ਨਹੀਂ ਇਹ 40,000 ਬੰਦੇ ਕਹਿਣ ਵੀ ਅਸੀਂ ਤਾਂ ਪੈਦਲ ਜਾਂਦੇ ਹਾਂ, ਅਸੀਂ ਨਹੀਂ ਟਰੈਕਟਰ ਲੈ ਕੇ ਜਾਂਦੇ, ਫਿਰ ਵੀ ਗਵਰਨਮੈਂਟ ਨੇ ਅਲਾਉ ਨਹੀਂ ਕਰਨਾ, ਲੇਕਿਨ government will be on the back foot. ਕੋਈ ਨਾ ਕੋਈ ਤਰੀਕਾ ਐਸਾ ਲੱਭਣਾ ਚਾਹੀਦਾ। ਅੰਦੋਲਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀ ਸਹਿਮਤੀ ਬਣ ਜਾਂਦੀ ਹੈ, ਉਹਦੇ ਤੇ ਉੱਤੇ ਆਧਾਰ ਤੇ ਹੀ ਅੰਦੋਲਨ ਚੱਲਦਾ। ਬਾਅਦ ਚ ਜਾ ਕੇ ਮੇਰੇ ਵਰਗਾ ਕੋਈ ਰਾਏ ਦੇਣ ਲੱਗ ਜੇ ਨਾ, ਉਹ ਬੜੀ ਅਨਵੈਲਕਮਿੰਗ ਹੁੰਦੀ ਹੈ। ਉਹਦੇ ਚ ਲੋਕ ਤੁਹਾਨੂੰ ਇਹ ਵੀ ਕਹਿੰਦੇ ਵੀ ਤੂੰ ਕੀ ਲੈਣਾ ਇੱਥੇ, ਤੈਨੂੰ ਕੀ ਪਤਾ ਇਸ ਚੀਜ਼ ਦਾ ਹੁਣ ਤੱਕ। ਲੇਕਿਨ ਅਸੀਂ ਫਿਰ ਵੀ 6 ਮੈਂਬਰੀ ਕਮੇਟੀ ਇਸ ਲਈ ਇਹ ਬਣਾਈ ਹੈ ਕਿ ਉਹਨਾਂ ਰਿਲੇਸ਼ਨਸ ਨੂੰ ਰੈਲਾ ਕੀਤਾ ਜਾ ਸਕੇ।
ਬਾਰਡਰ ਦੇ ਉੱਪਰ ਕੀਤੇ ਹੋਏ ਨੇ, ਉਸ ਬਾਰੇ ਕੀ ਕਹੋਗੇ?
ਨਹੀਂ, ਬਾਰਡਰ ਗਲਤ ਨੇ, ਬਹੁਤ ਵੱਡਾ ਰਿਪਰੈਸਿਵ ਇੱਕ ਮਸ਼ੀਨਰੀ ਉਹਨਾਂ ਨੇ ਝੋਕੀ ਹੋਈ ਆ, ਉਹਦੀ ਅਸੀਂ ਨਿੰਦਾ ਕਰਦੇ ਆ ਉਸੇ ਉਹਦਾ।
ਸੋ ਤੁਸੀਂ ਸੁਣਿਆ ਕਿਸਾਨ ਆਗੂ ਦਰਸ਼ਨਪਾਲ ਜੀ ਨੂੰ, ਜਿਨ੍ਹਾਂ ਨੇ ਆਪਣੀਆਂ ਸਾਰੀਆਂ ਰਣਨੀਤੀਆਂ ਦੱਸੀਆਂ ਨੇ ਐਸਕੇਐਮ ਦੀਆਂ, ਤੇ ਉਹਨਾਂ ਦਾ ਕਹਿਣਾ ਹੈ ਕਿ ਕੋਆਰਡੀਨੇਸ਼ਨ ਕਮੇਟੀ ਬਣਾ ਦਿੱਤੀ ਗਈ ਹੈ ਜੋ ਕਿ ਸਾਰੀਆਂ ਜਥੇਬੰਦੀਆਂ ਦੇ ਵਿਚਕਾਰ ਕੋਆਰਡੀਨੇਟ ਕਰੇਗੀ ਤੇ ਅੱਗੇ ਜੋ ਵੀ ਪ੍ਰੋਗਰਾਮ ਹੋਣਗੇ ਉਸ ਦੇ ਮੁਤਾਬਕ ਹੀ ਐਸਕੇਐਮ ਐਕਸ਼ਨ ਲਵੇਗਾ। ਲਾਲਤਾ ਪ੍ਰਸਾਦ ਨਾਲ ਮੈਂ ਪਰਮਜੀਤ ਕੌਰ ਸੈਣੀ, ABP Sanjha.